ਕੋਈ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜੋ ਸਚਾਈ ਤੇ ਪੂਰੀਆਂ ਨਹੀਂ ਉਤਰਦੀਆਂ। ਵੇਦਾਂ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜੋ ਬੱਚਿਆਂ ਵਾਲੀਆਂ ਨੇ। ਤੇ ਖਿਮਾ ਕਰਨੀ, ਕੁਰਾਨ ਦੇ ਵਿੱਚ ਵੀ ਬਹੁਤ ਕੁਝ ਐਸਾ ਹੈ ਜੋ ਸੱਚ ਦੇ ਉੱਤੇ ਪੂਰਾ ਉਤਰਦਾ ਹੀ ਨਹੀਂ। ਮੈਂ ਇੱਕ ਦਿਨ 13 ਸਫ਼ੇ ਉਸਦੇ ਜਦ ਪੜ੍ਹੇ, ਮੌਲਵੀ ਅਬਦੁਲ ਗਨੀ ਨੇ ਉਸਦਾ ਤਰਜਮਾ ਕੀਤਾ ਹੈ, ਤੇ ਮੈਂ ਹੈਰਾਨ ਹੋ ਗਿਆ ਕਿ ਮੈਂ ਕੋਈ ਧਾਰਮਿਕ ਗ੍ਰੰਥ ਪੜ੍ਹਦਾ ਪਿਆ ਜਾਂ ਬੂਚੜਖਾਨੇ ਦੀ ਕਥਾ ਪਿਆ ਪੜ੍ਹਦਾ। ਉਹਦੇ 'ਚ ਲਿਖਿਆ ਸੀ ਕਿ ਜਿਹੜਾ ਹਾਜੀ ਆਵੇ ਹਜ ਕਰਨ ਵਾਸਤੇ, ਉਹ ਜ਼ਰੂਰ ਕੁਰਬਾਨੀ ਦੇਵੇ, ਪਰ ਕੁਰਬਾਨੀ ਦੇਣ ਲੱਗਿਆਂ ਉਹਨੂੰ ਖਿਆਲ ਕਰਨਾ ਚਾਹੀਦਾ, ਬੈਲ ਲੰਗੜਾ ਨਹੀਂ ਹੋਣਾ ਚਾਹੀਦਾ, ਬੱਕਰਾ ਕਾਣਾ ਨਹੀਂ ਹੋਣਾ ਚਾਹੀਦਾ, ਊਠ ਲੰਗੜਾ ਨਹੀਂ ਹੋਣਾ ਚਾਹੀਦਾ, ਉਹਦੇ ਜਿਸਮ ਦੇ ਉੱਤੇ ਦਾਗ ਨਾ ਹੋਵੇ। ਉੱਥੇ ਜਾਨਵਰਾਂ ਦੀ ਪਹਿਚਾਣ ਲਿਖੀ ਹੋਈ ਸੀ ਬਈ ਕੁਰਬਾਨੀ ਕਰੋ। ਉਹ 13-14 ਸਫ਼ੇ ਪੜ੍ਹ ਕੇ ਮੈਂ ਠੱਪ ਕਰ ਦਿੱਤੀ। ਮੈਂ ਕਿਹਾ ਇਹਦੇ 'ਚ ਕਾਹਦੀ ਗਿਆਨ ਦੀ ਗੱਲ, ਰੱਬ ਦੀ ਪ੍ਰਾਪਤੀ ਦੀ ਗੱਲ, ਇਹਦੇ 'ਚ ਸੁਰਤ ਸ਼ਬਦ ਦੀ ਕਿਹੜੀ ਗੱਲ ਹੈ, ਇਹਦੇ 'ਚ ਗਿਆਨ ਵਿਗਿਆਨ ਦੀ ਕਿਹੜੀ ਗੱਲ ਹੈ, ਇਹਦੇ 'ਚ ਧਰਮ ਦੀ ਕਿਹੜੀ ਗੱਲ ਹੈ, ਇਹਦੇ 'ਚ ਪ੍ਰਮਾਤਮਾ ਪ੍ਰਾਪਤੀ ਦੀ ਕਿਹੜੀ ਗੱਲ ਹੈ? ਇਹ ਤੇ ਬਿਲਕੁਲ ਆਮ ਸੰਸਾਰ ਦੀ ਗੱਲ ਹੈ, ਜਿਵੇਂ ਬੂਚੜਖਾਨੇ ਦਾ ਗਿਆਨ ਲੈਣਾ ਹੋਵੇ। ਪਰ ਮੈਂ ਅਰਜ਼ ਕਰਾਂ, ਇਹ ਮੁਹੰਮਦ ਸਾਹਿਬ ਦੇ ਬੋਲ ਨਹੀਂ ਹੋ ਸਕਦੇ, ਉਹਨਾਂ ਦੀ ਜ਼ਿੰਦਗੀ ਬੜੀ ਉੱਚੀ ਸੀ। ਇਹ ਉਹਨਾਂ ਦੇ ਬੋਲ ਨਹੀਂ ਨੇ, ਲਿਖੇ ਗਏ ਨੇ 200 ਸਾਲ ਬਾਅਦ, ਆਪਣੀ ਤਰਫੋਂ ਕੁਝ ਜੋੜ ਦਿੱਤਾ ਗਿਆ ਹੈ, ਕੁਝ ਘਟਾ ਦਿੱਤਾ ਗਿਆ ਹੈ। ਬਾਈਬਲ ਦੇ ਵਿੱਚ ਆਪਣੀ ਤਰਫੋਂ ਕੁਝ ਜੋੜ ਦਿੱਤਾ ਗਿਆ ਹੈ, ਕੁਝ ਘਟਾ ਦਿੱਤਾ ਗਿਆ ਹੈ। ਵੇਦਾਂ ਦੇ ਵਿੱਚ ਆਪਣੀ ਤਰਫੋਂ ਕੁਝ ਜੋੜ ਦਿੱਤਾ ਗਿਆ ਹੈ, ਕੁਝ ਗੁੰਮ ਹੋ ਗਿਆ ਹੈ, ਕੁਝ ਖਤਮ ਹੋ ਗਿਆ। 1500 ਸਾਲ ਜੋ ਲੰਘੇ, ਕੁਝ ਖੋ ਗਿਆ। 100 ਸਾਲ ਬਾਅਦ ਗੀਤਾ ਲਿਖੀ ਗਈ, ਕੁਝ ਖੋ ਗਿਆ ਹੈ, ਕੁਝ ਜੋੜ ਦਿੱਤਾ ਗਿਆ ਹੈ। ਇਹ ਮਾਣ ਸਿੱਖ ਜਗਤ ਨੂੰ ਹੈ, ਗੁਰਬਾਣੀ ਨਾ ਖੋਈ ਹੈ, ਨਾ ਜੋੜੀ ਗਈ ਹੈ। ਔਰ ਇੱਕ ਇੱਕ ਸ਼ਬਦ ਦੇ ਨਾਲ ਗਿਣਤੀ ਲਿਖੀ ਗਈ ਹੈ। ਗਿਣਤੀ ਤੁਸੀਂ ਦੇਖਣਾ, ਗਿਣਤੀ ਚੱਲਦੀ ਹੈ। ਔਰ ਗਿਣਤੀ ਚੱਲਦੀ ਹੈ ਤਿੰਨ ਤਰ੍ਹਾਂ ਦੀ। ਇਹ ਗੱਲ ਵੱਖਰੀ ਹੈ ਕਿ ਪੜ੍ਹਨ ਦਾ ਘੱਟ ਲੋਕਾਂ ਕੋਲ ਵਕਤ ਹੈ। ਤਿੰਨ ਤਰ੍ਹਾਂ ਦੀ ਗਿਣਤੀ ਚੱਲਦੀ ਹੈ। ਇੱਕ ਸ਼ਬਦ ਦੇ ਥੱਲੇ ਤਿੰਨ ਤਿੰਨ ਗਿਣਤੀਆਂ ਆਉਣਗੀਆਂ। ਇੱਕ ਗਿਣਤੀ ਤੇ ਇਹ ਚੱਲੇਗੀ ਕਿ ਬਕਾਇਦਾ ਨੰਬਰਵਾਰ ਇਹ ਕਿਹੜਾ ਸ਼ਬਦ ਹੈ, ਦੂਜਾ ਹੈ, ਤੀਜਾ ਹੈ, 15ਵਾਂ ਹੈ ਜਾਂ 20ਵਾਂ ਹੈ, ਇੱਕ ਗਿਣਤੀ ਤੇ ਇਹ ਚੱਲੇਗੀ। ਫਿਰ ਜੇ ਮਹੱਲੇ ਪਹਿਲੇ ਦਾ ਉਹ ਸ਼ਬਦ ਹੈ, ਤਾਂ ਪਹਿਲੇ ਪਾਤਸ਼ਾਹ ਦਾ ਇਹ ਕਿਤਵਾਂ ਸ਼ਬਦ ਹੈ ਇਸ ਰਾਗ ਦੇ ਵਿੱਚ, ਇਹ ਚੌਥਾ ਸ਼ਬਦ ਹੈ ਜਾਂ ਪੰਜਵਾਂ ਹੈ ਜਾਂ ਚੌਥਾ ਹੈ, ਜੋ ਹੈ ਛੇਵਾਂ ਹੈ। ਪੰਜਵੇਂ ਪਾਤਸ਼ਾਹ ਦੀ ਫਿਰ ਅਲੱਗ ਗਿਣਤੀ ਸ਼ੁਰੂ ਹੋ ਜਾਏਗੀ। ਜੇ ਨੌਵੇਂ ਪਾਤਸ਼ਾਹ ਦੇ ਸ਼ਬਦ ਚੱਲਣਗੇ, ਉਹ ਫਿਰ ਅਲੱਗ ਗਿਣਤੀ ਚੱਲੇਗੀ। ਇੱਕ ਤੀਸਰੀ ਗਿਣਤੀ ਚੱਲਦੀ ਹੈ ਕਿ ਇਸ ਸ਼ਬਦ ਦੇ ਵਿੱਚ ਪੰਕਤੀਆਂ ਕਿਤਨੀਆਂ ਨੇ, ਇਸ ਸ਼ਬਦ ਦੇ ਵਿੱਚ ਪਦ ਕਿਤਨੇ ਨੇ, ਇਹ ਵੀ ਗਿਣਤੀ ਚੱਲੇਗੀ, ਤਾਂ ਕਿ ਕੋਈ ਵਧਾਵੇ ਨਾ, ਕੋਈ ਘਟਾਵੇ ਨਾ। ਗੁਰੂ ਗ੍ਰੰਥ ਸਾਹਿਬ ਵਿੱਚ ਨਾ ਵਧਾਇਆ ਜਾ ਸਕਦਾ, ਨਾ ਘਟਾਇਆ ਜਾ ਸਕਦਾ। ਗਿਣਤੀ ਚੱਲਦੀ ਹੈ ਬਕਾਇਦਾ, ਨਾਲ ਗਿਣਤੀ ਚੱਲਦੀ ਹੈ ਔਰ ਗਿਣਤੀਆਂ ਤਿੰਨ ਤਿੰਨ ਚੱਲਦੀਆਂ। ਔਰ ਫਿਰ ਸੁਧਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਕਰਾਂਦੇ ਸਨ। ਜੋ ਲਿਖ ਦਿੱਤਾ ਨਾ, ਗਿਣਤੀ ਵੀ ਲਿਖ ਦਿੱਤੀ, ਸ਼ਬਦ ਵੀ ਲਿਖ ਦਿੱਤੇ, ਫਿਰ ਭਾਈ ਗੁਰਦਾਸ ਜੀ ਨੂੰ ਕਹਿੰਦੇ ਸਨ, ਫਿਰ ਪੜ੍ਹ, ਹੁਣ ਅਸੀਂ ਸੁਣਨਾ।